ਦੋਸਤੋ, ਤੇ ਸਭ ਤੋਂ ਪਹਿਲਾਂ ਸਹੋਤਾ ਸਾਹਿਬ ਹੁਣ ਖਾਣਾ ਖਾਣਗੇ, ਉਸ ਤੋਂ ਬਾਅਦ ਫਿਰ ਆਪਾਂ ਕੰਮ ਮਤਲਬ ਉਹ ਕਰਾਂਗੇ। ਇਹ ਸਾਡੀ ਅਕੈਡਮੀ ਹੈ ਜੀ। ਬਹੁਤ ਸਾਰੇ ਸਾਡੇ ਗੀਤ ਆਏ ਹੋਏ ਆ ਸਾਡੇ ਹਸਨਪੁਰੀ ਪ੍ਰੋਡਕਸ਼ਨ ਦੇ ਵਿੱਚੋਂ। ਇਹ ਮੇਰਾ ਆਪਣਾ ਗਾਇਆ ਹੋਇਆ ਤੇ ਮੈਡਮ ਕਮਲ ਪਟਿਆਲਾ ਉਹਨਾਂ ਦਾ ਗਾਇਆ ਹੋਇਆ ਹੈ ਨਾ, ਚੱਲੀਏ ਕਾਸ਼ੀ ਨੂੰ। ਤੇ ਬਹੁਤ ਤੁਸੀਂ ਇਸ ਗੀਤ ਨੂੰ ਪਿਆਰ ਦਿੱਤਾ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਦਾ ਇਹ ਗੀਤ ਹੈ ਨਾ, ਰਵਿਦਾਸ ਮਹਾਰਾਜ ਜੀ ਦਾ ਗੀਤ ਸੀਗਾ ਇਹ, ਇਹ ਅਸੀਂ ਕੀਤਾ ਸੀਗਾ ਜੀ।
ਰਵਿਦਾਸ।
ਹਾਂਜੀ ਹਾਂਜੀ, ਰਵਿਦਾਸ ਮਹਾਰਾਜ। ਇਹ ਸਾਡੇ ਹੋਰ ਪ੍ਰੋਜੈਕਟ ਆਏ ਹੋਏ ਆ ਜਿਹੜੇ ਤੁਸੀਂ ਦੇਖਦੇ ਹੋ ਡੇਲੀ ਹੈ ਨਾ। ਇਹ ਮਾਤਾ ਦੀ ਭੇਟ ਆਈ ਹੋਈ ਹੈ ਜੀ, ਟੂਡੇ ਪੰਜਾਬ। ਇਹ ਪ੍ਰਗਟ ਬਟੂਹਾ, ਫੌਜੀ ਫੌਜਣ। Gurpreet Sahota ਇਹਨੂੰ ਫੌਜੀ ਫੌਜਣ ਦੇ ਪੋਸਟਰ ਨੂੰ ਦੇਖ ਕੇ ਬਹੁਤ ਹੱਸਦਾ। ਇਹ ਮੇਰਾ ਗੀਤ ਹੈ ਜੀ, ਸ਼ਹਿਰ ਪਟਿਆਲਾ। ਇਹ ਗੀਤ ਮੇਰਾ ਜੀ ਕਰੰਟ Song, ਜਿਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀ, ਬਾਈ ਦੀਪ ਬੇਲਣੇ ਦਾ ਲਿਖਿਆ ਹੋਇਆ ਇਹ।
ਇੱਥੇ ਆਪਣੇ ਕੋਲੇ
ਤੇ ਆ ਜਿਹੜਾ ਪੋਸਟਰ ਹੈ, ਨੈਟ ਰਿਪੋਰਟਾਂ ਗੀਤ ਮੇਰਾ ਯੈਸ ਰੈਕਟ ਦੇ ਵਿੱਚ ਆਇਆ ਸੀਗਾ ਯੈਸਮੀਨ ਅਖਤਰ ਦੇ ਨਾਲ, ਯੈਸਮੀਨ ਅਖਤਰ ਦੇ ਨਾਲ ਆਇਆ ਸੀਗਾ ਜੀ। ਇਹ Song ਬਹੁਤ ਪਿਆਰ ਦਿੱਤਾ ਇਹਨੂੰ ਵੀ ਤੁਸੀਂ। ਇਹ ਸਾਡੀ ਅਕੈਡਮੀ ਹੈ ਜੀ। ਬਹੁਤ ਮਿਹਰਬਾਨੀ ਤੁਹਾਡੀ। ਤੁਸੀਂ ਸਾਰੇ ਹਸਨਪੁਰੀ ਪ੍ਰੋਡਕਸ਼ਨ ਤੇ ਸੰਗੀਤ ਅਕੈਡਮੀ ਨੂੰ ਬਹੁਤ ਪਿਆਰ ਦੇ ਰਹੇ ਹੋ। ਸਾਡੇ ਪੇਜ ਨੂੰ, ਸਾਡੇ YouTube channel ਨੂੰ ਪਲੀਜ਼ ਸਬਸਕ੍ਰਾਈਬ ਕਰੋ ਤੇ ਸਾਡੀ ਸਪੋਰਟ ਕਰੋ, ਤੇ ਇਸੇ ਤਰ੍ਹਾਂ ਅਸੀਂ ਤੁਹਾਨੂੰ ਸੋਹਣੇ ਸੋਹਣੇ ਗੀਤ ਸੁਣਾਉਂਦੇ ਰਹਾਂਗੇ। ਤੇ ਕਲਾਕਾਰ ਭਰਾਵਾਂ ਨੂੰ ਮੇਰੀ ਫੇਰ ਬੇਨਤੀ ਹੈ, ਤੁਸੀਂ ਇਸ ਅਕੈਡਮੀ ਦੇ ਵਿੱਚ ਸਾਡੇ ਕੋਲ ਜਣੀ ਆ ਸਕਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।